ਸੋ ਹਰਜਿੰਦਰ ਸਿੰਘ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਉਹਦਾ ਮੁਵੱਕਲ ਜਿਹੜਾ ਆਰਥਿਕ ਤੌਰ ਤੇ ਬੜਾ ਕਮਜ਼ੋਰ ਹੈ, ਤੀਜੀ ਧਿਰ ਦੀ ਮਦਦ ਨਾਲ ਆਪਣੇ ਮੁਕੱਦਮੇ ਦਾ ਖਰਚਾ ਚਲਾ ਰਿਹਾ, ਯਾਨੀ ਕਿ ਉਹ ਖੁਦ ਆਪ ਜਿਹੜਾ ਖਰਚਾ ਨਹੀਂ ਕਰ ਸਕਦਾ, ਉਹਦੇ ਜਿੰਨੇ ਵੀ ਖਰਚੇ ਨੇ ਉਹ ਜਿਹੜੇ ਹੈਗੇ ਆ ਤੀਜੀਆਂ ਧਿਰਾਂ ਵੱਲੋਂ ਜਿਹੜੇ ਆ ਉਹ ਚੁਕਾਏ ਜਾ ਰਹੇ ਆ। ਤੇ ਮਾਮਲੇ ਦੀ ਸੁਣਵਾਈ ਕਰ ਰਹੇ ਜੱਜ ਲਾਰੈਂਸ ਮਰਮਨ ਨੇ ਬਚਾਅ ਪੱਖ ਨੂੰ ਸਮਝਾਇਆ ਕਿ ਪ੍ਰਾਈਵੇਟ ਵਕੀਲ ਦੇ ਹੋਣ ਦੇ ਬਾਵਜੂਦ ਆਰਥਿਕ ਤੌਰ ਤੇ ਕਮਜ਼ੋਰ ਹੋਣ ਬਾਰੇ ਐਲਾਨਨਾਮਾ ਜਾਰੀ ਕੀਤਾ ਜਾ ਸਕਦਾ ਹੈ। ਇਸ ਮਗਰੋਂ ਹਰਜਿੰਦਰ ਸਿੰਘ ਦੇ ਵਕੀਲ ਨੇ ਅਗਲੀ ਪੇਸ਼ੀ ਦੌਰਾਨ ਵੀ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਹੋਣ ਦੀ ਗੁਜ਼ਾਰਿਸ਼ ਕੀਤੀ, ਪਰ ਜੱਜ ਨੇ ਕਿਹਾ ਕਿ ਉਸ ਦਿਨ ਮਾਮਲਾ ਕਿਸੇ ਹੋਰ ਜੱਜ ਕੋਲ ਹੋਵੇਗਾ, ਜਿਸ ਦੇ ਮੱਦੇਨਜ਼ਰ ਉਹ ਇਜਾਜ਼ਤ ਨਹੀਂ ਦੇ ਸਕਦੇ। ਇੱਥੇ ਦੱਸਣਾ ਬਣਦਾ ਕਿ ਹੁਣ ਤੱਕ ਹਰਜਿੰਦਰ ਸਿੰਘ ਵੱਲੋਂ ਜ਼ਮਾਨਤ ਹਾਸਲ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਸਫਲ ਨਹੀਂ ਹੋ ਸਕੀਆਂ ਅਤੇ ਹੁਣ ਜਨਵਰੀ ਵਿੱਚ ਹੋਣ ਵਾਲੀ ਪੇਸ਼ੀ ਤੋਂ ਬਾਅਦ ਹੀ ਬਚਾਅ ਧਿਰ ਨਵੇਂ ਸਿਰੇ ਤੋਂ ਜਿਹੜਾ ਹੈਗਾ ਉਹ ਕਹਿ ਲਓ ਕਿ ਉਪਰਾਲਾ ਕਰ ਸਕਦੇ ਆ ਇਹਨਾਂ ਦੀ ਜ਼ਮਾਨਤ ਬਾਰੇ। ਦੂਸਰੇ ਪਾਸੇ ਇਹ ਵੀ ਗੱਲ ਕਰੀਏ ਕਿ ਇਸ ਐਕਸੀਡੈਂਟ ਨੂੰ ਲੈ ਕੇ ਬਹੁਤ ਵੱਡੀਆਂ ਜਿਹੜੀਆਂ ਘਟਨਾਵਾਂ ਹੋਈਆਂ, ਚਾਹੇ ਉਹ ਸੀਡੀਐਲ ਲੈ ਕੇ, ਸੀਡੀਐਲ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਗਿਆ। ਇਸ ਤਰ੍ਹਾਂ ਕਹਿ ਲਓ ਕਿ ਫਲੋਰੀਡਾ ਦਾ ਤੇ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਖਿੱਚੋਤਾਣ ਵੀ ਹੋਇਆ, ਜੋ ਕਿ ਹਜੇ ਵੀ ਚੱਲ ਰਿਹਾ। ਤੇ ਇਹ ਹੁਣ ਕੇਸ ਜਿਹੜਾ ਆ ਅਦਾਲਤ ਵਿੱਚ ਲੱਗਾ ਹੋਇਆ, ਪਰ ਜਿਹੜਾ ਬਚਾਅ ਪੱਖ ਹੈ ਉਹ ਵੀ ਆਪਣਾ ਪੱਖ ਰੱਖ ਰਿਹਾ ਤੇ ਉਧਰ ਜਿਹੜੇ ਸਰਕਾਰੀ ਵਕੀਲ ਨੇ ਉਹ ਵੀ ਇਸ ਕੇਸ ਨੂੰ ਡੂੰਘਿਆਈ ਦੇ ਨਾਲ ਦੇਖਣਾ ਚਾਹੁੰਦੇ ਆ। ਪਰ ਹੁਣ ਦੇਖੋ, ਅਗਲੀ ਸੁਣਵਾਈ ਜਿਹੜੀ ਆ ਉਹ ਹੁਣ 15 ਜਨਵਰੀ ਤੇ ਜਾ ਪਈ ਹੈ।